ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। 9 ਦਸੰਬਰ ਨੂੰ AMBADKar ਊਰਜਾ ਭਵਨ ਦੇ ਵਿੱਚ ਬਕਾਇਦਾ ਤੌਰ ਤੇ ਪ੍ਰੀ ਨਿਰਮਾਣ ਦਿਵਸ ਮਨਾਇਆ ਗਿਆ। ਵੈਸੇ ਤਾਂ 6 ਦਸੰਬਰ ਨੂੰ ਸੀ, ਲੇਕਿਨ ਪਾਵਰ ਆਫ ਸੋਸ਼ਲ ਯੂਨਿਟੀ ਤੇ PSEB, Schedule Caste Officer and Employees Association Punjab ਵੱਲੋਂ ਸਾਂਝੇ ਤੌਰ ਤੇ AMBADKar ਊਰਜਾ ਭਵਨ ਦੇ ਵਿੱਚ ਪ੍ਰੀ ਨਿਰਮਾਣ ਦਿਵਸ ਮਨਾਇਆ ਗਿਆ ਔਰ ਇਸ ਦਿਨ ਬਕਾਇਦਾ ਤੌਰ ਤੇ 96 ਕਰੋੜੀ ਸ਼੍ਰੀ ਚਮਕੌਰ ਸਾਹਿਬ ਵਾਲੇ ਜਥੇਦਾਰ ਸਿੰਘ ਸਾਹਿਬ ਕੁਲਵਿੰਦਰ ਸਿੰਘ ਜੀ ਪਹੁੰਚੇ ਨੇ ਔਰ ਉਹਨਾਂ ਨੇ ਆਪਣੀ ਤਕਰੀਰ ਦੇ ਵਿੱਚ ਇੱਕ ਗੱਲ ਕਹੀ ਹੈ ਕਿ ਜੇਕਰ ਕੋਈ ਸਾਡੇ ਤੇ ਵਧੀਕੀਆਂ, ਸਾਡੇ ਤੇ ਕਿਸੇ ਵੀ ਕਿਸਮ ਦਾ ਕਿਸੇ ਤਰ੍ਹਾਂ ਦਾ ਕੋਈ ਸ਼ੋਸ਼ਣ ਕਰਦਾ ਹੈ ਤੇ ਤੁਸੀਂ ਸਾਨੂੰ ਜ਼ਰੂਰ ਯਾਦ ਕਰ ਸਕਦੇ ਹੋ। ਲੇਕਿਨ ਉਹਨਾਂ ਨੇ ਵੀ ਇਸ ਗੱਲ ਨੂੰ ਮਤਲਬ ਨਾਰਾਜ਼ਗੀ ਦੇ ਜ਼ਰੀਏ ਲਿਆ ਹੈ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਅਸੀਂ ਲੋਕ ਇੱਕ ਮੰਚ ਤੇ ਜਦੋਂ ਤੱਕ ਇਕੱਠੇ ਨਹੀਂ ਹੁੰਦੇ, ਇਹ ਸ਼ੋਸ਼ਣ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਔਰ ਉਹਨਾਂ ਨੇ ਡਾਕਟਰ ਰੀਤੂ ਸਿੰਘ ਵੱਲੋਂ ਸ਼ੁਰੂ ਕੀਤੇ ਸੰਘਰਸ਼ ਦੀ ਵੀ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਨੇ। ਅਸਲ ਵਿੱਚ ਉਹਨਾਂ ਦੀ ਗੱਲਬਾਤ ਦਾ ਮੇਨ ਮਕਸਦ ਇਹ ਸੀਗਾ ਕਿ 24 ਦੀ ਇਲੈਕਸ਼ਨ ਜਿਹੜੀ ਆ ਰਹੀ ਹੈ, ਉਸ ਦੇ ਵਿੱਚ ਸਾਨੂੰ ਜ਼ਰੂਰ ਸੋਚਣਾ ਚਾਹੀਦਾ ਹੈ ਔਰ ਖਾਸ ਕਰਕੇ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਸਮਾਜ ਦੇ ਨੇ, ਸਮਾਜ ਦੀ ਗੱਲ ਸਮਾਜ ਵਿੱਚ ਤਾਂ ਕਰਦੇ ਨੇ, ਲੇਕਿਨ ਜਿੱਥੇ ਸਮਾਜ ਦੀਆਂ ਪ੍ਰੋਬਲਮ, ਸਮਾਜ ਦੀਆਂ ਸਮੱਸਿਆਵਾਂ ਨੂੰ ਮਤਲਬ ਕਹਿਣ ਦੀ ਜ਼ਰੂਰਤ ਹੁੰਦੀ ਹੈ, ਉਜਾਗਰ ਕਰਨੇ ਦੀ ਜ਼ਰੂਰਤ ਹੁੰਦੀ ਹੈ, ਉੱਥੇ ਉਹ ਲੋਕ ਕਿਉਂ ਖਾਮੋਸ਼ ਹੋ ਜਾਂਦੇ ਨੇ? ਜਥੇਦਾਰ ਸਿੰਘ ਸਾਹਿਬ ਕੁਲਵਿੰਦਰ ਸਿੰਘ ਨੂੰ ਆਪਾਂ ਸੁਣਦੇ ਹਾਂ।
ਕਿ ਸਾਡੇ ਸਮਾਜ ਤੋਂ ਸਾਡੇ ਬਜ਼ੁਰਗ, ਭੈਣਾਂ, ਮਾਵਾਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ, ਜਿਹੜਾ ਕਿ ਸਾਰੇ ਡਾਕਟਰ AMBADKAR ਭੀਮ ਰਾਓ ਜੀ ਦੇ ਸੰਵਿਧਾਨ ਦੇ ਚੱਲਦਿਆਂ ਸਾਰੇ ਹੀ ਅੱਜ ਇਕੱਤਰ ਹੋਏ ਆ। ਅੱਜ ਸਾਨੂੰ ਆਪਣੇ ਸਮਾਜ ਨੂੰ ਜਗਾਉਣ ਦੀ ਲੋੜ ਏ, ਕਿਉਂਕਿ ਜੇ ਬਾਬਾ ਜੀ ਨੇ ਬਹੁਤ ਵਧੀਆ ਸਾਰਾ ਕੁਝ ਦੱਸਤਾ, ਜ਼ਿਆਦਾ ਵੈਸੇ ਬੋਲਣ ਦੀ ਲੋੜ ਨਹੀਂ, ਕਿਉਂਕਿ ਉਹੀ ਗੱਲਾਂ ਉਹਨਾਂ ਨੇ ਬਹੁਤ ਵਧੀਆ ਕਹਿ ਦਿੱਤੀਆਂ। ਇਸ ਕਰਕੇ ਸਾਨੂੰ ਅੱਜ ਆਪਣੇ ਸਮਾਜ ਨੂੰ ਜੁੜਨ ਦੀ ਲੋੜ ਏ, ਇਕੱਠੇ ਹੋਣ ਦੀ ਲੋੜ ਏ, ਜਿੱਥੇ ਖਾਲਸਾ ਰਾਜ ਦੀ ਗੱਲ ਕਰਨ ਦੀ ਲੋੜ ਏ। ਸਾਰਾ ਅੱਜ ਹੀ ਆਪਣਾ ਸਮਾਜ ਇਕੱਠਾ ਹੋ ਕੇ, ਜਿਨ੍ਹਾਂ ਨੂੰ ਅੱਜ ਅਸੀਂ ਕਹਿੰਦੇ ਨੌਕਰੀਆਂ ਦੀ ਲੋੜ ਏ, ਸਾਨੂੰ ਪੜ੍ਹਾਈ ਦੀ ਬੜੀ ਲੋੜ ਏ, ਪੜ੍ਹਾਈ ਦੇ ਨਾਲ ਨਾਲ ਸਾਨੂੰ ਅੱਜ ਖਾਲਸਾ ਰਾਜ ਦੀ ਗੱਲ ਕਰਨ ਦੀ ਵੀ ਲੋੜ ਏ, ਕਿਉਂਕਿ ਅੱਜ ਪੰਜਾਬ ਦੇ ਵਿੱਚ ਸਾਰੇ ਸਮਾਜ 'ਚ ਤੁਹਾਡੇ ਨਾਲ ਬੜੇ ਬੜੇ ਵੱਡੇ ਵਿਤਕਰੇ ਵੀ ਹੋ ਰਹੇ ਆ। ਦੇਖੋ, ਅੱਜ ਅਸੀਂ ਸਾਰੇ ਇਕੱਠੇ ਹੋ ਕੇ, ਹੁਣ ਦੇਖੋ ਤੁਸੀਂ SGPC ਦਾ ਇਲੈਕਸ਼ਨ ਚੱਲਦਾ ਪਿਆ ਪੰਜਾਬ ਦੇ ਵਿੱਚ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਇਕੱਲੇ ਨੌਕਰੀਆਂ ਤੱਕ ਸੀਮਤ ਨਾ ਕਰ ਲਈਏ, ਕਿਉਂਕਿ ਜੇ ਅਸੀਂ ਆਪਣੇ ਬੱਚਿਆਂ ਨੂੰ ਸਿਰ ਚੁੱਕਣ ਦੀ ਆਦਤ ਪਾਉਣੀ ਆ ਤੇ ਅੱਜ ਤਕੜੇ ਹੋ ਕੇ ਸਾਨੂੰ ਆਪਣੀਆਂ ਵੋਟਾਂ ਬਣਾਉਣ ਦੀ ਲੋੜ SGPC ਦੀ ਆ, ਕਿਉਂਕਿ ਜਿਹੜਾ ਬ੍ਰਾਹਮਣਵਾਦ ਆ ਉਹਨਾਂ ਦੀ ਧੌਣ 'ਚ ਹੀ ਕਿੱਲਾ ਬੜਾ ਵੱਡਾ ਫਸਿਆ ਜਾਤ ਪਾਤ ਦਾ। ਜੇ ਤੁਸੀਂ ਅੱਜ ਉਹ ਧੌਣ ਦਾ ਕਿੱਲਾ ਕੱਢਣਾ ਹੈ, ਤੁਹਾਨੂੰ ਵੱਧ ਤੋਂ ਵੱਧ SGPC ਦੀਆਂ ਵੋਟਾਂ ਬਣਾਉਣ ਦੀ ਲੋੜ ਹੈ। ਚੰਗੇ ਵਧੀਆ ਆਪਣੇ ਬੱਚਿਆਂ ਨੂੰ ਪੈਦਾ ਕਰੋ, ਚੰਗੇ ਵਧੀਆ ਬੱਚੇ SGPC ਦੇ ਵੋਟਾਂ ਬਣਾ ਕੇ ਚੰਗੇ ਮੈਂਬਰ ਤੁਹਾਡੇ 'ਚ ਹੋਣ। ਕੀ ਗੱਲ ਤੁਹਾਡੀ ਕੌਮ ਦੇ ਵਿੱਚੋਂ ਅਕਾਲੀ ਫੂਲਾ ਸਿੰਘ ਵਰਗਾ ਜਰਨੈਲ ਪੈਦਾ ਹੋਇਆ ਜਿਹੜਾ ਅਕਾਲ ਤਖਤ ਦਾ ਜਥੇਦਾਰ ਹੋਇਆ। ਤੇ ਜੇ ਅੱਜ ਅਸੀਂ ਆਪਣੇ ਸਮਾਜ ਦੇ ਬੱਚਿਆਂ ਨੂੰ ਇਤਿਹਾਸ ਬਾਰੇ ਨਹੀਂ ਦੱਸਾਂਗੇ, ਦੇਖੋ ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਕੀਤਾ, ਉਹਦਾ ਖਾਲਸਾ ਰਾਜ ਬਰਬਾਦ ਕਰਨ 'ਚ ਵੀ ਬ੍ਰਾਹਮਣਵਾਦੀ ਸੋਚ ਸੀਗੀ, ਕਿਉਂਕਿ ਉਸ ਟਾਈਮ ਵੀ ਸਿੱਖ ਰਾਜ ਨੂੰ ਦੋ ਹਿੱਸਿਆਂ 'ਚ ਵੰਡਤਾ, ਇੱਕ ਤੱਤ ਖਾਲਸਾ ਬਣਾਤਾ, ਇੱਕ ਬਦਈ ਖਾਲਸਾ ਬਣਾਤਾ। ਇਸ ਕਰਕੇ ਸਾਨੂੰ ਅੱਜ ਬਾਬੇ ਬੱਚਿਆਂ ਨੂੰ ਪੜ੍ਹਾਉਣ ਦੀ ਲੋੜ ਏ ਵੀ ਅਸੀਂ ਕੀ ਸੀਗੇ, ਸਾਡਾ ਸਮਾਜ ਕੀ ਸੀ। ਜਿਹੜੀ ਆਜ਼ਾਦੀ ਦੀ ਗੱਲ ਡਾਕਟਰ AMBADKAR ਭੀਮ ਰਾਓ ਜੀ ਨੇ ਕੀਤੀ, ਸਾਡੀ ਭੈਣਾਂ ਨੂੰ ਆਜ਼ਾਦੀ ਦਵਾਈ, ਸਾਡੇ ਗਰੀਬ ਸਮਾਜ ਨੂੰ ਚੱਕਿਆ, ਉਹੀ ਆਜ਼ਾਦੀ ਦੀ ਗੱਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ 1699 ਦੀ ਵਿਸਾਖੀ ਨੂੰ ਕਹੀ ਸੀ, ਕਿਉਂਕਿ ਉਦੋਂ ਵੀ ਪਹਾੜੀ ਰਾਜੇ ਇਹੀ ਜ਼ੁਲਮ ਕਰਦੇ ਸੀਗੇ, ਜਾਤ ਪਾਤ, ਵਿਤਕਰੇ। ਉਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਖਾਲਸੇ ਨੂੰ ਅੰਮ੍ਰਿਤ ਛਕਾ ਕੇ ਸਾਰੀਆਂ ਜਾਤਾਂ ਪਾਤਾਂ ਇਕੱਠੀਆਂ ਕਰਕੇ ਉਦੋਂ ਕਿਹਾ ਸੀ, ਇਨਹੀ ਕੀ ਕਿਰਪਾ ਸੇ ਸਜੇ ਹਮ ਹੈ, ਇਨ ਮੋਹ ਸੇ ਗਰੀਬ ਕਰੋੜ ਪਰੇ ਹੈ। ਕਿਉਂਕਿ ਉਹੀ ਆਜ਼ਾਦੀ ਦੀ ਗੱਲ ਡਾਕਟਰ AMBADKAR ਭੀਮ ਰਾਓ ਜੀ, ਉਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਿਧਾਂਤ ਕੀਤੇ, ਜਾਤਾਂ ਪਾਤਾਂ ਨੂੰ ਇਕੱਠਿਆਂ ਕਰਕੇ ਸਾਡੇ ਸਮਾਜ ਨੂੰ ਗਲ ਦੇ ਨਾਲ ਲਾ ਕੇ ਰਘੂ ਰੇਟੇ ਗੁਰੂ ਕੇ ਬੇਟੇ ਦਾ ਵਰ ਦਿੱਤਾ। ਤੇ ਜੇ ਅੱਜ ਵੀ ਅਸੀਂ ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਨਹੀਂ ਜੋੜਾਂਗੇ ਤੇ ਅਸੀਂ ਪਛੜਦੇ ਪਛੜਦੇ ਬਹੁਤ ਪਿੱਛੇ ਰਹਿ ਜਾਂਗੇ। ਜਿੱਥੇ ਸਾਨੂੰ ਨੌਕਰੀਆਂ ਦੀ ਲੋੜ ਆ, ਉੱਥੇ ਨਾਲ ਨਾਲ ਸਾਨੂੰ ਪੰਜਾਬ ਦੇ ਵਿੱਚ ਆਪਣੇ ਬੱਚਿਆਂ ਨੂੰ ਗੁਰਸਿੱਖ ਬਣਾਉਣ ਦੀ ਲੋੜ ਏ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸੋਚ ਦੇ ਵਿੱਚ ਚੱਲਣ ਦੀ ਲੋੜ ਏ। ਹੁਣ ਜਿਵੇਂ ਗਾਂਹ ਇਲੈਕਸ਼ਨ ਦੀ ਤਿਆਰੀ ਚੱਲਦੀ ਪਈ ਏ, ਕੀ ਗੱਲ ਸਾਰੀ ਜ਼ਿੰਦਗੀ ਸਾਡਾ ਸਮਾਜ ਜੁੱਤੀਆਂ ਖਾਣ ਵਾਸਤੇ ਥੋੜ੍ਹਾ ਜੰਮਿਆ ਵੀ ਅਸੀਂ ਇਹਨਾਂ ਨੂੰ ਵੋਟਾਂ ਪਾਈ ਜਾਓ ਤੇ ਜੁੱਤੀਆਂ ਖਾਈ ਜਾਓ ਤੇ ਧਰਨੇ ਲਾਈ ਜਾਓ। ਕੀ ਗੱਲ ਸਾਡੀ ਸਮਾਜ 'ਚ ਅਸੀਂ ਏਡੇ ਵਧੀਆ ਲੀਡਰ ਨਹੀਂ ਪੈਦਾ ਕਰ ਸਕਦੇ ਕਿ ਸਾਡੇ ਕੋਲ ਪੜ੍ਹੇ ਲਿਖੇ ਬੱਚੇ ਨਹੀਂ ਹੈਗੇ, ਪੜ੍ਹੇ ਲਿਖੇ ਲੀਡਰ ਨਹੀਂ ਹੈਗੇ ਜਿਹੜੇ ਕਿ ਪੰਜਾਬ ਦੇ ਵਿੱਚ ਰਾਜ ਕਰ ਸਕਣ? ਅਸੀਂ ਅੱਜ ਸਾਰੇ ਇਕੱਠੇ ਹੋ ਕੇ, ਆਪਣੀਆਂ ਭੈਣਾਂ ਬੜੀਆਂ ਪੜ੍ਹੀਆਂ ਲਿਖੀਆਂ ਹੈ, ਸਾਡੇ ਅੱਜ ਦਾ ਯੂਥ ਬੜਾ ਪੜ੍ਹਿਆ ਲਿਖਿਆ ਹੈ। ਇੱਕ ਤੇ ਸਾਨੂੰ ਵੱਧ ਤੋਂ ਵੱਧ SGPC ਦੀਆਂ ਵੋਟਾਂ, ਹਜੇ ਟਾਈਮ ਹੈਗਾ, ਵੱਧ ਤੋਂ ਵੱਧ ਬਣਾ ਕੇ ਆਪਣੇ ਵਧੀਆ ਬੱਚੇ ਖੜ੍ਹੇ ਕਰੋ, ਕਿਉਂਕਿ ਤੁਸੀਂ ਸ਼੍ਰੋਮਣੀ ਕਮੇਟੀ ਦਾ ਹਾਲਾਤ ਵੇਖਦੇ ਅੱਜ ਪੰਜਾਬ ਦੇ ਵਿੱਚ, ਉਹਨਾਂ 'ਚ ਵੀ ਬੜੇ ਵਿਤਕਰੇ ਪਾਏ ਹੋਏ ਨੇ। ਕਈ ਪਿੰਡਾਂ 'ਚ ਤੁਸੀਂ ਆਪ ਲਾ ਲਓ, 4-4 5-5 ਗੁਰੂ ਘਰ ਜਾਤਾਂ ਦੇ ਆਧਾਰ ਤੇ ਆ, ਸ਼ਮਸ਼ਾਨ ਘਾਟ ਜਾਤਾਂ ਦੇ ਆਧਾਰ ਤੇ ਵੰਡੇ ਹੋਏ ਆ। ਜੇ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਜਗਾਵਾਂਗੇ, ਸਮਾਜ ਨੂੰ ਨਹੀਂ ਦੱਸਾਂਗੇ, ਆਉਣ ਵਾਲੇ ਟਾਈਮ ਤੇ ਵਿਤਕਰਾ ਵਧੇਗਾ। ਜੇ ਅੱਜ ਅਸੀਂ ਪੰਜਾਬ ਦੇ ਵਿੱਚ ਆਪਣੇ ਰਾਜ ਦੀ ਮੰਗ ਕਰਾਂਗੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਿਧਾਂਤਾਂ ਤੇ ਚੱਲ ਕੇ, ਕਿਉਂਕਿ ਸ਼੍ਰੋਮਣੀ ਕਮੇਟੀ ਇਕੱਲੇ ਪੰਜਾਬ ਦੇ ਉਹ ਠੇਕੇਦਾਰਾਂ ਦੀ ਨਹੀਂ ਹੈਗੀ, ਤੁਹਾਡਾ ਬਰਾਬਰ ਦਾ ਹੱਕ ਆ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਤੁਹਾਨੂੰ ਗਲ ਨਾਲ ਲਾ ਕੇ ਰਘੂ ਰੇਟੇ ਗੁਰੂ ਕੇ ਬੇਟੇ ਦਾ ਵਰ ਦਿੱਤਾ ਹੈ।
ਇਨ ਗਰੀਬ ਸਿੱਖਣ ਕੋ ਦੂੰ ਪਾਤਸ਼ਾਹੀ, ਯਾਦ ਕਰੂ ਹਮਰੀ ਗੁਰਿਆਈ। ਜੇ ਅਸੀਂ ਇਹਨਾਂ ਗੱਲਾਂ ਤੇ ਚੱਲਣਾ ਹੈ ਤੇ ਸਾਨੂੰ ਖਾਲਸਾ ਰਾਜ ਦੀ ਵੀ ਗੱਲ ਕਰਨੀ ਪਏਗੀ। ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਏ। ਜਿੰਨੀ ਜਾਤ ਪਾਤ ਵਿਤਕਰੇ ਪੰਜਾਬ ਦੇ ਵਿੱਚ ਆ, ਜੇ ਅਸੀਂ ਇਕੱਠੇ ਹੋ ਕੇ ਖਾਲਸਾ ਰਾਜ ਦੀ ਗੱਲ ਕਰਾਂਗੇ, ਬੱਚਿਆਂ ਨੂੰ ਗੁਰਬਾਣੀ ਨਾਲ ਜੋੜਾਂਗੇ, ਅੰਮ੍ਰਿਤ ਛਕਾ ਕੇ ਗੁਰਸਿੱਖੀ ਨਾਲ ਜੋੜਾਂਗੇ, ਤਾਂ ਅਸੀਂ ਪੰਜਾਬ ਦੇ ਵਿੱਚ ਜਾਤ ਪਾਤ ਖਤਮ ਕਰ ਸਕਦੇ ਹਾਂ, ਤਾਂ ਅਸੀਂ ਆਪਣਾ ਰਾਜ ਲਿਆ ਸਕਦੇ। ਕਿਉਂਕਿ ਆਉਣ ਵਾਲੀ ਜਿਹੜੀ ਇਲੈਕਸ਼ਨ ਹੋਣੀ ਆ, ਉਦੋਂ ਵੀ ਆਪਣੇ ਚੰਗੇ ਬੱਚੇ ਆਪਾਂ ਖੜੇ ਕਰੀਏ। ਸਾਰਾ ਸਮਾਜ ਇਕੱਠਾ ਹੋ ਕੇ ਆਉਣ ਵਾਲੀ ਰਾਜਨੀਤੀ ਵੀ ਤੈਅ ਕਰਨ ਦੀ ਲੋੜ ਹੈ ਸਾਨੂੰ। ਬਾਕੀ ਅਸੀਂ ਅੱਜ ਵੀ ਸਾਡੇ ਪ੍ਰੋਗਰਾਮ ਹੁਣ ਅਸੀਂ ਪਹੁੰਚਣਾ ਹੈ। ਬਾਕੀ ਜਿੰਨੀ ਵੀ ਸਾਰੀ ਸੰਗਤ ਬੈਠੀ ਹੈ, ਸਾਡੀਆਂ ਭੈਣਾਂ ਬੈਠੀਆਂ, ਅਸੀਂ ਸਾਰੇ ਆਪਣੇ ਸਮਾਜ ਦੇ ਨਾਲ ਖੜੇ ਹਾਂ। ਸੰਵਿਧਾਨ ਨੂੰ ਅਸੀਂ ਵੀ ਮੰਨਦੇ ਹਾਂ, ਆਪਾਂ ਤਕੜੇ ਹੋ ਕੇ ਸੰਵਿਧਾਨ ਨੂੰ ਬਚਾਈਏ, ਨਾਲ ਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੱਲ ਕਰਕੇ ਜਾਤ ਪਾਤ ਖਤਮ ਕਰਕੇ ਖਾਲਸਾ ਰਾਜ ਦੀ ਵੀ ਗੱਲ ਕਰੀਏ। ਬਾਕੀ ਸਮੁੱਚੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।